ਹਾਂਜੀ, welcome ਹੈ ਜੀ ਤੁਹਾਡਾ YouTube channel ਦੇ ਉੱਤੇ। ਮੈਂ Satvir Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੱਗੇ ਆਂਗੇ ਸੂਜੀ ਦਾ ਹਲਵਾ ਬਣਾਉਣ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੂਜੀ ਦਾ ਪ੍ਰਸ਼ਾਦ ਜਾਂ ਕੜਾਹ ਵੀ ਕਹਿ ਦਿੰਦੇ ਹੈਗੇ। ਇਹਦੇ ਵਿੱਚ ਕੀ ਹੁੰਦਾ ਕਿ ਜਿੰਨੀ ਆਪਾਂ ਸੂਜੀ ਲੈਂਦੇ ਆ, ਉਸੇ ਹਿਸਾਬ ਦੀ ਮਾਤਰਾ ਦਾ ਆਪਾਂ ਘੀ ਲੈਂਦੇ ਹੈਗੇ ਇਹਦੇ ਵਿੱਚ, ਤੇ ਜਿਹੜਾ ਪਾਣੀ ਪੈਂਦਾ ਇਹਦੇ ਵਿੱਚ ਉਹ ਚਾਰ ਗੁਣਾ ਪੈਂਦਾ ਗਾ। ਜਿਸ ਤਰ੍ਹਾਂ ਆਪਾਂ ਦੂਸਰਾ ਪ੍ਰਸ਼ਾਦ ਆਟੇ ਦਾ ਬਣਾਉਂਦੇ ਹੈਗੇ, ਉਹਦੇ ਵਿੱਚ ਦੋ ਗੁਣਾ ਪਾਣੀ ਪੈਂਦਾ ਗਾ, ਪਰ ਸੂਜੀ ਦੇ ਕੜਾਹ ਦੇ ਵਿੱਚ ਕੀ ਹੁੰਦਾ ਕਿ ਚਾਰ ਗੁਣਾ ਪਾਣੀ ਪੈਂਦਾ ਗਾ। ਸੋ ਆਪਾਂ ਨੇ ਘੀ ਕਰ ਲਿਆ ਗਰਮ। ਸੋ ਚੱਲਦੇ ਆਪਾਂ ਪ੍ਰੋਸੈਸ ਵੱਲ। ਸੋ ਘੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਨੂੰ ਆਪਾਂ ਹਿਲਾਉਂਦੇ ਜਾਵਾਂਗੇ। ਜਿਹੜਾ ਫਲੇਮ ਹੈ ਗੈਸ ਦਾ, ਉਹਨੂੰ ਥੋੜ੍ਹਾ ਜਿਹਾ ਘੱਟ ਹੀ ਰੱਖਣਾ, ਕਿਉਂਕਿ ਜ਼ਿਆਦਾ ਹਾਈ ਤੇ ਤਾਂ ਫਿਰ ਇਹ ਇੰਨਾ ਟੇਸਟੀ ਨਹੀਂ ਬਣਦਾ ਹੈਗਾ। ਸੋ ਇਹਨੂੰ ਲੋ ਫਲੇਮ ਤੇ ਆਪਾਂ ਪਕਾਵਾਂਗੇ। ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ, ਬਿਲਕੁਲ ਵੀ ਨਹੀਂ ਛੱਡਣਾ ਹੈਗਾ, ਨਹੀਂ ਤਾਂ ਫਿਰ ਇਹ ਸਾਰਾ ਆਪਣਾ ਜਿਹੜਾ ਸੂਜੀ ਦਾ ਮਟੀਰੀਅਲ ਹੈ ਇਹ ਇੱਕ ਜਗ੍ਹਾ ਤੋਂ ਹੀ ਸੜ ਜਾਊਗਾ। ਸੋ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਸੂਜੀ ਨੂੰ ਆਪਾਂ ਘੀ ਦੇ ਵਿੱਚ ਹੀ ਭੁੰਨਾਂਗੇ ਸਾਰੀ ਨੂੰ, ਕੋਈ ਪਹਿਲਾਂ ਨਹੀਂ ਭੁੰਨਣਾ ਹੈਗਾ, ਇਹਨੂੰ ਕੁਛ ਨਹੀਂ ਕਰਨਾ ਹੈਗਾ, ਘੀ ਦੇ ਵਿੱਚ ਹੀ ਭੁੰਨਣਾ। ਹੁਣ ਆਪਣੇ ਜਿਹੜਾ ਹੈਗਾ ਇਹਦੇ ਮਟੀਰੀਅਲ ਵਿੱਚੋਂ ਥੋੜ੍ਹੀ ਥੋੜ੍ਹੀ ਸਮੈਲ ਆਉਣ ਲੱਗ ਗਈ, ਸੂਜੀ ਆਪਣੀ ਭੁੱਜਣ ਲੱਗ ਗਈ। ਜਦੋਂ ਹਲਕੀ ਹਲਕੀ ਸਮੈਲ ਆਉਣ ਲੱਗ ਜਾਵੇ ਤਾਂ ਭੁੱਜਣੀ ਸ਼ੁਰੂ ਹੋ ਜਾਂਦੀ ਹੈ। ਦੇਖ ਸਕਦੇ ਹੋ ਹਜੇ ਆਪਣੀ ਸੂਜੀ ਬਣੀ ਨਹੀਂ ਹੈ। ਜਿੰਨੀ ਆਪਾਂ ਸੂਜੀ ਲਈ ਆ ਓਨੀ ਆਪਾਂ ਖੰਡ ਲਵਾਂਗੇ।
ਸੂਜੀ ਆਪਣੀ ਜਿਹੜੀ ਹੈਗੀ ਬਰਾਊਨ ਹੋਣ ਲੱਗ ਗਈ ਹੁਣ। ਬਸ ਹੁਣ ਇਹਨੂੰ ਜ਼ਿਆਦਾ ਸੇਕ ਨਹੀਂ ਲੱਗਦਾ ਹੈਗਾ। ਹੁਣ ਆਪਾਂ ਫਿਰ ਇਹਦੇ ਵਿੱਚ ਚੀਨੀ ਪਾ ਕੇ ਪਾਣੀ ਪਾ ਦੇਵਾਂਗੇ। ਸੂਜੀ ਦੇਖੋ, ਆਪਣੀ ਸੂਜੀ ਦਾ ਇਸ ਤਰ੍ਹਾਂ ਦਾ ਕਲਰ ਹੋ ਗਿਆ, ਬਰਾਊਨ ਹੋ ਗਈ, ਆਪਣੀ ਭੁੱਜ ਚੁੱਕੀ ਹੈਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਪਾ ਕੇ ਆਪਾਂ ਨਾਲ ਹੀ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਣੀ ਪਾਉਂਦੇ ਜਾਵਾਂਗੇ, ਨਾਲ ਨਾਲ ਇਹਨੂੰ ਹਿਲਾਉਂਦੇ ਜਾਵਾਂਗੇ। ਪਾਣੀ ਨੂੰ ਆਪਾਂ ਗਰਮ ਵੀ ਕਰ ਸਕਦੇ ਆਂਗੇ, ਗਰਮ ਕਰਕੇ ਵੀ ਪਾਣੀ ਪਾ ਸਕਦੇ ਹਾਂ, ਪਰ ਮੈਂ ਠੰਡਾ ਹੀ ਪਾਣੀ ਪਾਇਆ ਇਹਦੇ ਵਿੱਚ, ਕਿਉਂਕਿ ਹੁਣ ਤਾਂ ਵੈਸੇ ਹੀ ਟੂਟੀਆਂ ਦੇ ਵਿੱਚ ਗਰਮ ਪਾਣੀ ਹੁੰਦਾ ਵਾ। ਹੁਣ ਆਪਾਂ ਗੈਸ ਨੂੰ ਫੁੱਲ ਤੇ ਕਰ ਦੇਵਾਂਗੇ, ਇਹਨੂੰ ਉਬਾਲ ਦੇਵਾਂਗੇ। ਜਿੰਨੀ ਦੇਰ ਪਾਣੀ ਨਹੀਂ ਸੁੱਕਦਾ ਉਨੀ ਦੇਰ ਆਪਾਂ ਕੜਛੀ ਨੂੰ ਚਲਾਉਂਦੇ ਰਵਾਂਗੇ, ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹੁਣ ਆਪਣਾ ਜਿਹੜਾ ਹੈਗਾ ਸੂਜੀ ਦਾ ਪ੍ਰਸ਼ਾਦ ਤਿਆਰ ਹੋ ਰਿਹਾ। ਇਹਦੇ ਵਿੱਚ ਬਹੁਤ ਸਾਰਾ ਪਾਣੀ ਸੀ, ਹੁਣ ਤੁਸੀਂ ਦੇਖ ਸਕਦੇ ਹੋ। ਹੁਣ ਆਪਣਾ ਲਗਭਗ ਪ੍ਰਸ਼ਾਦ ਹੈ ਜਿਹੜਾ ਇਹ ਤਿਆਰ ਹੈਗਾ, ਸੂਜੀ ਦਾ ਹਲਵਾ। ਹਜੇ ਇਹਨੂੰ ਹੋਰ ਵੀ ਸੇਕ ਲੱਗੂਗਾ, ਸੋ ਆਪਾਂ ਇਹਨੂੰ ਹਿਲਾਉਂਦੇ ਜਾਣਾ। ਸੇਕ ਸੇਕ ਆ ਜਿਹੜਾ ਗੈਸ ਦਾ ਘੱਟ ਕਰ ਲੈਣਾ। ਹੁਣ ਇਹ ਕੜਾਹੀ ਦੇ ਨਾਲੋਂ ਤਾਂ ਲਹਿਣ ਲੱਗ ਗਿਆ। ਇਹਦੀ ਇਹੀ ਨਿਸ਼ਾਨੀ ਹੁੰਦੀ ਜਦੋਂ ਕੜਾਹੀ ਦੇ ਨਾਲੋਂ ਲਹਿਣ ਲੱਗ ਜਾਵੇ, ਮਤਲਬ ਕਿ ਜਿਸ ਤਰ੍ਹਾਂ ਐਵੇਂ ਘੀ ਛੱਡਦਾ ਜਾਂਦਾ। ਦੇਖੋ ਬਿਲਕੁਲ ਨਾਲ ਲੱਗ ਰਿਹਾ। ਆਹ ਦੇਖੋ, ਹੁਣ ਇਹ ਆਪਣਾ ਬਸ ਲਗਭਗ ਰੈਡੀ ਹੋਣ ਵਾਲਾ ਗਾ। ਆਪਾਂ ਇਹਨੂੰ ਐਂ ਵੀ ਕਰਕੇ ਦੇਖ ਸਕਦੇ ਹਾਂ, ਜਦੋਂ ਆਪਣੀ ਕੜਛੀ ਦੇ ਨਾਲ ਇਹ ਮਤਲਬ ਕਿ ਬਿਲਕੁਲ ਇਦਾਂ ਨਹੀਂ ਲੱਗੂਗਾ, ਉਦੋਂ ਪੂਰਾ ਬਣੂਗਾ। ਇਹਨੂੰ ਚਲਾਉਂਦੇ ਜਾਣਾ ਕੜਛੀ ਨੂੰ, ਕਿਉਂਕਿ ਨਹੀਂ ਤਾਂ ਫਿਰ ਇਹ ਇੱਕ ਜਗ੍ਹਾ ਤੇ ਨੀਚੇ ਲੱਗ ਜੂਗਾ ਸਾਰਾ, ਫਿਰ ਆਪਣਾ ਬਣਿਆ ਬਣਾਇਆ ਜਿਹੜਾ ਇਹ ਖਰਾਬ ਹੋ ਜਾਊਗਾ।
ਆ ਦੇਖੋ, ਜਿਵੇਂ ਹੁਣ ਕੜਛੀ ਦੇ ਨਾਲ ਇਸ ਤਰ੍ਹਾਂ ਡਿੱਗਦਾ ਇੱਕਦਮ ਹੀ। ਹੁਣ ਇਹ ਆਪਣਾ ਤਿਆਰ ਹੀ ਹੈ ਤੇ ਘੀ ਛੱਡਤਾ ਇਹਨੇ ਆਲੇ ਦੁਆਲੇ ਸਾਰੇ ਕੜਾਹੀ ਦੇ। ਘੀ ਹੈ ਜਿਹੜਾ ਉਹ ਆਪਾਂ ਨੂੰ ਅਲੱਗ ਚਮਕਣ ਲੱਗ ਗਿਆ ਇਹਦੇ ਵਿੱਚ। ਆ ਦੇਖੋ, ਇਹ ਆ ਦੇਖੋ, ਇਸ ਤਰ੍ਹਾਂ ਡਿੱਗਦਾ ਨਾ ਕੜਛੀ ਦੇ ਨਾਲ ਬਿਲਕੁਲ ਨਹੀਂ ਲੱਗਦਾ। ਆਹ ਤਾਂ ਪਹਿਲਾਂ ਵਾਲਾ ਲੱਗਿਆ ਹੋਇਆ ਹੈਗਾ ਬਣਾਉਂਦੇ ਬਣਾਉਂਦੇ, ਬਟ ਹੁਣ ਇਹ ਰੈਡੀ ਹੈ ਆਪਣਾ। ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਈ ਹੈ ਕਿਸ਼ਮਿਸ਼। ਤੁਸੀਂ ਇਹਦੇ ਵਿੱਚ ਜਿਵੇਂ ਕਾਜੂ ਵਗੈਰਾ ਜਾਂ ਜੋ ਵੀ ਚੀਜ਼ ਅਵੇਲੇਬਲ ਹੋਵੇ ਘਰ ਦੇ ਵਿੱਚ, ਤੁਸੀਂ ਉਹ ਪਾ ਸਕਦੇ ਹੋਗੇ। ਨਾਰੀਅਲ ਹੋ ਗਿਆ, ਨਾਰੀਅਲ ਨੂੰ ਕੱਟ ਕੇ ਪਾ ਸਕਦੇ ਹੋ, ਉਹਦੇ ਨਾਲ ਬਹੁਤ ਟੇਸਟੀ ਬਣਦਾ, ਉਹਦੇ ਬਿਨਾਂ ਤੇ ਪ੍ਰਸ਼ਾਦ ਹੀ ਨਹੀਂ ਵਧੀਆ ਲੱਗਦਾ। ਬਟ ਮੇਰੇ ਕੋਲ ਜਿਹੜੀ ਵੀ ਚੀਜ਼ ਅਵੇਲੇਬਲ ਸੀ, ਮੇਰੇ ਕੋਲ ਕਿਸ਼ਮਿਸ਼ ਸੀਗੀ, ਆਪਾਂ ਉਹ ਪਾ ਲਈ ਹੈਗੀ। ਆਹ ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਇਸ ਤਰ੍ਹਾਂ ਜਿਹੜਾ ਇਹ ਘੀ ਆ ਜਿਹੜਾ ਆਪਣਾ ਛੱਡ ਗਿਆ ਬਿਲਕੁਲ ਹੀ। ਆਹ ਦੇਖੋ, ਕੜਛੀ ਦੇ ਨਾਲੋਂ ਵੀ ਬਿਲਕੁਲ ਹੀ ਲਹਿ ਜਾਂਦਾ ਹੈ। ਆਹ ਦੇਖੋ, ਠੀਕ ਹੈ, ਇੱਕਦਮ ਇਸ ਤਰ੍ਹਾਂ ਡਿੱਗਣਾ ਚਾਹੀਦਾ ਗਾ, ਫਿਰ ਇਹ ਪੂਰਾ ਬਣ ਕੇ ਤਿਆਰ ਹੋ ਜਾਂਦਾ ਗਾ। ਇਹਦੀ ਇਹੀ ਨਿਸ਼ਾਨੀ ਹੁੰਦੀ ਹੈ ਦੇਖਣ ਦੀ। ਆਟੇ ਵਾਲਾ ਜਿਹੜਾ ਪ੍ਰਸ਼ਾਦ ਬਣਾਉਣੇ ਉਹਦੀ ਵੀ ਇਸੇ ਤਰ੍ਹਾਂ ਹੀ ਹੁੰਦੀ ਹੈਗੀ ਕਿ ਜਦੋਂ ਕੜਛੀ ਨਾਲੋਂ ਇਦਾਂ ਲਹਿਣ ਲੱਗ ਜਾਵੇ ਤੇ ਘੀ ਇਦਾਂ ਘੁੰਮਣ ਲੱਗ ਜਾਵੇ ਵਿੱਚ, ਜਿਹੜਾ ਆਪਣਾ ਮਟੀਰੀਅਲ ਹੁੰਦਾ ਘੀ ਦੇ ਕੜਾਹੀ ਦੇ ਨਾਲ ਨਾ ਚਿੰਬੜੇ, ਉਦੋਂ ਇਹ ਆਪਣਾ ਬਣ ਕੇ ਤਿਆਰ ਹੋ ਜਾਂਦਾ ਹੈ। ਸੋ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਤੁਸੀਂ ਦੇਖ ਸਕਦੇ ਹੋ ਕੜਾਹ ਆਪਣਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਡਿਲੀਸ਼ੀਅਸ ਲੱਗ ਰਿਹਾ ਹੈ ਮੈਨੂੰ ਤਾਂ। ਬਣਾ ਕੇ ਖਾ ਕੇ ਟਰਾਈ ਕਰਕੇ ਦੇਖਿਓ। ਜੇ ਤੁਹਾਨੂੰ ਮੇਰੀ